ਮਾਝ ਮਹਿਲਾ ਪੰਜਵਾਂ। ਕੀਨੀ ਦਇਆ ਗੋਪਾਲ ਗੁਸਾਈ, ਗੁਰ ਕੇ ਚਰਨ ਵਸੇ ਮਨ ਮਾਹੀ। ਅੰਗੀਕਾਰ ਕੀਆ ਤਿਨ ਕਰਤੈ, ਦੁਖ ਕਾ ਡੇਰਾ ਢਾਇਆ ਜੀਉ। ਮਨ ਤਨ ਵਸਿਆ ਸੱਚਾ ਸੋਈ, ਬਿਖੜਾ ਥਾਨ ਨਾ ਦਿਸੈ ਕੋਈ। ਦੂਤ ਦੁਸ਼ਮਣ ਸਭ ਸੱਜਣ ਹੋਏ, ਏਕੋ ਸੁਆਮੀ ਆਇਆ ਜੀਉ। ਜੋ ਕਿਛ ਕਰੇ ਸੋ ਆਪੇ ਆਪੈ, ਬੁੱਧ ਸਿਆਣਪ ਕਛੂ ਨ ਜਾਪੈ। ਆਪਣਿਆਂ ਸੰਤਾਂ ਨੂੰ ਆਪ ਸਹਾਈ, ਪ੍ਰਭ ਭਰਮ ਭੁਲਾਵਾ ਲਾਹਿਆ ਜੀਉ। ਚਰਨ ਕਮਲ ਜਨ ਕਾ ਆਧਾਰੋ, ਆਠ ਪਹਿਰ RAM ਨਾਮ ਵਪਾਰੋ। ਸਹਿਜ ਆਨੰਦ ਗਾਵੈ ਗੁਣ ਗੋਬਿੰਦ, ਪ੍ਰਭ ਨਾਨਕ ਸਰਬ ਸਮਾਇਆ ਜੀਉ। ਚਰਨ ਕਮਲ ਜਨ ਕਾ ਆਧਾਰੋ, ਆਠ ਪਹਿਰ RAM ਨਾਮ ਵਪਾਰੋ। ਸਹਿਜ ਆਨੰਦ ਗਾਵੈ ਗੁਣ ਗੋਬਿੰਦ, ਪ੍ਰਭ ਨਾਨਕ ਸਰਬ ਸਮਾਇਆ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 107 ਦੇ ਉੱਪਰ ਅੰਕਿਤ ਹੈ। ਸਤਿਗੁਰੂ ਬਖਸ਼ਿਸ਼ ਕਰ ਰਹੇ ਹਨ। ਅਕਾਲ ਪੁਰਖ ਪਰਮੇਸ਼ਰ ਦਾ ਜਿਹੜਾ ਬਹੁਤ ਵੱਡਾ ਸੁਭਾਅ ਹੈ, ਉਹ ਪਰਮੇਸ਼ਰ ਦਇਆਵਾਨ ਹੈ, ਦਿਆਲੂ ਹੈ। ਕੀਨੀ ਦਇਆ ਗੋਪਾਲ ਗੁਸਾਈ।
ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ, ਜਿਸ ਮਨੁੱਖ ਦੇ ਅੰਦਰ ਦਇਆ ਹੈ, ਵੈਸੇ ਵੀ ਨਾ ਆਪਾਂ ਧਰਤੀ ਨੂੰ ਪਹਿਲਾਂ ਉਪਜਾਊ ਬਣਾਉਂਦੇ ਹਾਂ, ਐਸਾ ਕੋਈ ਵੀ ਨਹੀਂ ਕਰਦਾ ਕਿ ਉਹਦੇ ਧਰਤੀ ਦੇ ਉੱਪਰ ਬੀਜ ਖਿਲਾਰ ਦਿਓ ਤੇ ਧਰਤੀ ਤੇ ਫਸਲ ਉਗ ਜਾਏਗੀ, ਅਨਾਜ ਉਗ ਜਾਏਗਾ, ਹੋ ਹੀ ਨਹੀਂ ਸਕਦਾ। ਉਹਨੂੰ ਬੜੀ ਨਰਮ ਕਰਨਾ ਪੈਂਦਾ ਹੈ, ਧਰਤੀ ਨੂੰ ਵਾਹੁਣਾ ਪੈਂਦਾ ਹੈ ਤੇ ਬਾਰ-ਬਾਰ ਉਹਨੂੰ ਵਾਹੁੰਦੇ ਆ। ਜਿਸ ਤਰ੍ਹਾਂ ਭਗਤ ਧੰਨਾ ਜੀ ਦਾ ਸ਼ਬਦ ਆਉਂਦਾ ਨਾ, ਅਨਾਜ ਮੰਗੋ ਸੱਤ ਸੀਕਾ, ਵੀ ਸੱਤ ਵਾਰੀ ਹਲ ਵਾਹਿਆ ਹੋਵੇ, ਮਤਲਬ ਉਹਨੂੰ ਇੰਨੀ ਧਰਤੀ ਨੂੰ ਨਰਮ ਕਰਕੇ ਤੋ ਬੀਜ ਜਿਹੜਾ ਹੈ ਉਹ ਧਰਤੀ ਦੇ ਵਿੱਚ ਫਿਰ ਉਹ, ਕਿਉਂਕਿ ਹਰੇਕ ਕੰਮ ਦੇ ਵਿੱਚ ਦਇਆ ਜ਼ਰੂਰੀ ਹੈ ਤੇ ਗੁਰੂ ਸਾਹਿਬ ਨੇ ਸਾਡੇ ਜੀਵਨ ਦੇ ਵਿੱਚ ਦਇਆ ਪਹਿਲਾਂ ਪੈਦਾ ਕੀਤੀ। ਜੇ ਗੁਰੂ ਸਾਹਿਬ ਜੀ ਹਿੰਦੂ ਨੂੰ ਸਮਝਾਉਂਦੇ ਆ, ਸਤਿਗੁਰੂ ਕਹਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਆਪਣੇ ਧਾਰਮਿਕ ਚਿੰਨ੍ਹ ਪਾਓ, ਪਰ ਉਹਦਾ ਕੋਈ ਮਤਲਬ ਹੋਣਾ ਚਾਹੀਦਾ। ਤੁਹਾਡੇ ਕੋਲ ਜਨੇਊ ਇੱਦਾਂ ਦਾ ਹੋਣਾ ਚਾਹੀਦਾ ਕਿ ਜਿਹਦੇ ਅੰਦਰ ਦਇਆ ਹੋਵੇ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਾਈ ਤਾਂ ਭਾਂਡੇ ਕਤ। ਕਿਉਂਕਿ ਪਾਉਣ ਵਾਲੇ ਦੇ ਅੰਦਰ ਵੀ ਦਇਆ ਨਹੀਂ ਸੀ ਤੇ ਜਿਹੜਾ ਪਵਾ ਰਿਹਾ ਸੀ ਉਹਦੇ ਅੰਦਰ ਵੀ ਦਇਆ ਨਹੀਂ ਸੀ, ਉਹਦੇ ਵਿੱਚ ਵੀ ਵਿਤਕਰਾ ਹੁੰਦਾ ਸੀ। ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਨੂੰ ਜਨੇਊ ਪਾਉਣ ਲੱਗੇ ਨਾ, ਸਤਿਗੁਰੂ ਪਹਿਲਾਂ ਕੁਛ ਵੀ ਨਹੀਂ ਕਿਹਾ। ਸਾਰੀ ਬਰਾਦਰੀ ਇਕੱਠੀ ਹੋ ਗਈ, ਪਰਿਵਾਰ ਇਕੱਠਾ ਹੋ ਗਿਆ, ਰਿਸ਼ਤੇਦਾਰ ਇਕੱਠੇ ਹੋ ਗਏ, ਪੰਡਤ ਹਰਦਿਆਲ ਜੀ ਆ ਗਏ, ਸਾਰਾ ਕੁਝ ਦੇਖ ਰਹੇ। ਮੇਰੇ ਸਤਿਗੁਰੂ ਜੀ ਨੇ ਸਵਾਲ ਕੀਤਾ ਸੀ, ਸਾਧ ਸੰਗਤ ਜੀ, ਸਤਿਗੁਰੂ ਨੇ ਪੁੱਛਿਆ, ਪੰਡਤ ਜੀ ਇਹ ਜਨੇਊ ਪਾਉਣ ਨਾਲ ਕੀ ਹੋਏਗਾ? ਕਹਿੰਦੇ ਜਨੇਊ ਪਾਉਣ ਵਾਲਾ ਧਰਮੀ ਹੋ ਜਾਏ, ਅੱਜ ਤੋਂ ਤੁਸੀਂ ਧਰਮ ਦੇ ਵਿੱਚ ਪ੍ਰਵੇਸ਼ ਕਰ ਲਓਗੇ। ਤੇ ਸਤਿਗੁਰੂ ਨੇ ਆਖਿਆ, ਧਰਮ ਦੇ ਵਿੱਚ ਪ੍ਰਵੇਸ਼ ਕਰਨਾ ਤੇ ਇੱਦਾਂ ਕਰੋ, ਮੇਰਾ ਮਿੱਤਰ ਹੈ, ਮੇਰਾ ਭਰਾ ਹੈ ਮਰਦਾਨਾ, ਇਹਨੂੰ ਜਨੇਊ ਪਾ ਦਿਓ। ਕਹਿੰਦੇ ਉਹ ਨਹੀਂ ਪਾ ਸਕਦਾ, ਸ਼ੂਦਰ ਹੈ।
ਗੁਰੂ ਸਾਹਿਬ ਕਹਿੰਦੇ ਚਲੋ ਠੀਕ ਹੈ, ਉਹ ਸੂਦਰ ਮੰਨ ਲਿਆ, ਮੇਰੀ ਜਿਹੜੀ ਭੈਣ ਆ 5 ਸਾਲ ਵੱਡੀ ਆ ਬੇਬੇ ਨਾਨਕੀ, ਉਹਨੂੰ ਜਨੇਊ ਪਾ ਦਿਓ, ਉਹ ਤਾਂ ਮੇਰਾ ਖੂਨ ਦਾ ਰਿਸ਼ਤਾ ਹੈ ਨਾ। ਉਹ ਕਹਿਣ ਲੱਗੇ ਇਸਤਰੀ ਵੀ ਨਹੀਂ ਪਾ ਸਕਦੀ। ਸਤਿਗੁਰੂ ਕਹਿੰਦੇ ਵੀ ਇੱਦਾਂ ਦਾ ਮੈਂ ਧਰਮ ਨਹੀਂ ਚਾਹੁੰਦਾ ਜਿਹੜਾ ਵਿਤਕਰਾ ਕਰਦਾ ਹੋਵੇ, ਇਨਸਾਨੀਅਤ ਦੇ ਵਿੱਚ ਵਿਤਕਰਾ ਕਰਦਾ ਹੋਵੇ। ਉਹ ਰੱਬ ਦੇ ਬਣਾਏ ਆ ਨਾ ਬੰਦੇ ਸਾਰੇ। ਤੇ ਗੁਰੂ ਸਾਹਿਬ ਨੇ ਆਖਿਆ ਵੀ ਜੇ ਤੇਰੇ ਕੋਲ ਜਨੇਊ ਪਾ ਰਿਹਾ ਨਾ, ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ। ਜੇ ਹੁਣ ਸਤਿਗੁਰੂ ਨੇ ਮੁਸਲਮਾਨ ਨੂੰ ਸਮਝਾਇਆ, ਉੱਥੇ ਵੀ ਗੱਲ ਪਹਿਲਾਂ ਦਇਆ ਦੀ ਕੀਤੀ ਹੈ। ਮਿਹਰ ਮਸੀਤ, ਕਹਿੰਦੇ ਆਪਣੇ ਅੰਦਰ ਦਇਆ ਦੀ ਮਸੀਤ ਬਣਾ, ਮਸਜਿਦ ਜਿਹੜੀ ਹੈ ਨਾ ਦਇਆ ਦੀ ਬਣਾ। ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਤੀਸਰਾ ਧੜਾ ਸੀ ਸਾਧ ਸੰਗਤ ਜੀ, ਜੋਗੀ ਸਨ। ਤੁਸੀਂ ਰੋਜ਼ ਪੜ੍ਹਦੇ ਹੋ ਸਾਰੇ ਜਪਜੀ ਸਾਹਿਬ ਘੱਟੋ ਘੱਟ। ਉਹਨੂੰ ਵੀ ਸਮਝਾਇਆ, ਕਹਿੰਦੇ ਭਾਈ ਦਇਆ ਚਾਹੀਦੀ ਹੈ, ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੇ ਨਾਲ। ਕਿਉਂਕਿ ਉਹ ਭੁਗਤ ਭਾਵ ਉਹ ਇੱਕ ਚੂਰਮਾ ਵੰਡਦੇ ਸੀ, ਪ੍ਰਸ਼ਾਦ ਵੰਡਦੇ ਸੀ। ਤੇ ਗੁਰੂ ਸਾਹਿਬ ਕਹਿੰਦੇ ਆਪਸ ਵਿੱਚ ਹੀ ਵੰਡੀ ਜਾਂਦੇ ਹੋ, ਪਰ ਵੰਡਣ ਵਾਲਿਆਂ ਦੇ ਅੰਦਰ ਦਇਆ ਹੀ ਨਹੀਂ ਹੈ, ਉਹ ਦੂਸਰੇ ਨੂੰ ਨਹੀਂ ਦਿੰਦੇ ਸੀ। ਭੁਗਤ ਗਿਆਨ ਦਇਆ ਭੰਡਾਰ। ਹੁਣ ਸਤਿਗੁਰੂ ਨੇ ਬਿਲਕੁਲ ਫੈਸਲਾ ਕੀਤਾ, ਕਹਿੰਦੇ ਜਿਹੜਾ ਬੰਦਾ ਕਹਿੰਦਾ ਨਾ ਧਰਮੀ ਆ, ਤੇ ਉਹਦੇ ਅੰਦਰ ਦਇਆ ਹੋਣੀ ਲਾਜ਼ਮੀ ਆ। ਜੇ ਧਰਮੀ ਨਹੀਂ, ਆਪਣੇ ਆਪ ਨੂੰ ਕਰੇ ਵੱਖਰੀ ਗੱਲ ਹੈ, ਜੇ ਉਹਦੇ ਅੰਦਰ ਦਇਆ ਹੈ ਉਹ ਸਮਝੋ ਧਰਮੀ ਹੈ। ਜਿਸ ਤਰ੍ਹਾਂ ਰੋਜ਼ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਪੂਤ, ਜਿਹੜਾ ਧਰਮ ਹੈ ਦਇਆ ਦਾ ਪੁੱਤਰ ਹੈ। ਜੇ ਹੁਣ ਮਾਂ ਹੀ ਪੈਦਾ ਨਹੀਂ ਹੋਈ ਤੇ ਪੁੱਤਰ ਕਿੱਥੋਂ ਪੈਦਾ? ਜੇ ਅੰਦਰ ਸਾਡੇ ਦਇਆ ਹੀ ਨਹੀਂ ਹੈ ਤੇ ਧਰਮ ਕਿੱਥੋਂ ਪੈਦਾ ਹੋ ਜਾਏਗਾ? ਅੱਜ ਦੇਖੋ ਨਾ ਇਨਸਾਨੀਅਤ ਦੇ ਨਾਲ, ਅੱਜ ਤੋਂ ਜਦੋਂ ਦਾ ਸੰਸਾਰ ਬਣਿਆ, ਇਨਸਾਨੀਅਤ ਦੇ ਨਾਲ ਮਜ਼ਾਕ ਕੀਤਾ ਜਾਂਦਾ ਹੈ, ਇਨਸਾਨੀਅਤ ਨੂੰ ਕੁਚਲਿਆ ਜਾਂਦਾ ਹੈ, ਦਇਆ ਨਹੀਂ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਜਿੱਦਣ ਤੱਕ ਤੁਹਾਡੇ ਅੰਦਰ ਦਇਆ ਨਹੀਂ ਹੈ, ਪਰ ਮੇਰਾ ਜਿਹੜਾ ਪਰਮਾਤਮਾ ਨਾ ਉਹ ਸਾਰਿਆਂ ਤੇ ਦਇਆ ਕਰਦਾ ਹੈ, ਸਾਰਿਆਂ ਨੂੰ ਇੱਕੋ ਜਿਹਾ ਹੀ ਬਖਸ਼ਿਸ਼ ਕਰਦਾ। ਹੁਣ ਆਪਾਂ ਕਹਿ ਦਈਏ ਲਓ ਜੀ ਇੰਨੀ ਗਰਮੀ ਪੈ ਰਹੀ ਹੈ, ਵਾਹਿਗੁਰੂ ਪਤਾ ਨਹੀਂ ਕੀ ਕਰ ਰਿਹਾ। ਵਾਹਿਗੁਰੂ ਨਹੀਂ ਕਰ ਰਿਹਾ, ਇਹ ਅਸੀਂ ਆਪਣੇ ਹੱਥੀਂ ਆਪ ਸਭ ਕੁਝ ਉਜਾੜ ਕੇ ਬੈਠੇ ਹਾਂ, ਸਾਡੀਆਂ ਗਲਤੀਆਂ ਦਾ ਨਤੀਜਾ ਹੈ।
ਆ ਕਿੰਨੇ ਜੰਗਲ ਸੀ। ਬਾਣੀ ਵਿੱਚ ਸ਼ਬਦ ਆਉਂਦਾ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਅਸੀਂ ਆਪਣੇ ਸਵਾਰਥ ਵਾਸਤੇ ਜੰਗਲਾਂ ਦੇ ਜੰਗਲ ਕੱਟਤੇ। ਮੈਂ ਅੱਜ ਪੜ੍ਹ ਰਿਹਾ ਸੀ, ਅੱਜ ਵੀ ਜੇ ਕਿਤੇ ਕਿਸੇ ਸ਼ਹਿਰ ਦੇ ਵਿੱਚ ਜੇ 45 ਡਿਗਰੀ ਤਾਪਮਾਨ ਹੈ, ਜੇ ਕਿਸੇ ਸ਼ਹਿਰ ਦੇ ਵਿੱਚ ਦਰਖਤ ਲੱਗਿਆ, 4 ਪੁਆਇੰਟ ਆਪਣੇ ਆਪ ਘਟ ਜਾਏਗਾ, 4-5 ਪੁਆਇੰਟ ਆਪਣੇ ਆਪ ਘਟ। ਅਸੀਂ ਸਭ ਕੁਝ ਵੱਢ ਕੇ ਬੈਠੇ ਹਾਂ, ਸਾਰਾ ਕੁਝ ਆਪਣਾ ਨੁਕਸਾਨ। ਅੱਗੇ ਆਉਣ ਵਾਲਾ ਜਿਹੜਾ ਸਮਾਂ ਤੇ ਅਸੀਂ ਬਹੁਤ ਹਾਲਾਤ ਐਸੇ ਮਾੜੇ ਵਿੱਚ ਜਾ ਰਹੇ ਹਾਂ। ਉਹਦਾ ਕਾਰਨ ਹੈ ਕਿ ਅਸੀਂ ਆਪਣੀਆਂ ਸਹੂਲਤਾਂ ਦੇਖ ਰਹੇ ਤੇ ਉਹਦਾ ਖਮਿਆਜਾ ਜਿਹੜਾ ਅਸੀਂ ਭੁਗਤ ਰਹੇ ਹਾਂ। ਉਹ ਤਾਂ ਦਇਆ ਕਰਦਾ ਹੀ ਆ, ਰੱਬ ਕਦੇ ਵੀ ਕ੍ਰੋਧਿਤ ਨਹੀਂ ਹੁੰਦਾ, ਨਾ ਕਿਸੇ ਨੂੰ ਸਰਾਪ ਦਿੰਦਾ ਹੈ, ਕਿਉਂਕਿ ਉਹਨੇ ਆਪਣਾ ਸੰਸਾਰ ਉਹਦਾ ਹੈ। ਸਭ ਕਹਿੰਦੇ ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ, ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤੇਹਾ ਫਲ। ਜਿੱਦਾਂ ਸਾਡੀ ਭਾਵਨਾ ਹੈ ਉੱਦਾਂ ਦਾ ਸਾਨੂੰ ਫਲ ਮਿਲਦਾ। ਸਭ ਕਹਿੰਦੇ ਮੇਰਾ ਦਇਆ ਕਰਦਾ, ਮੇਰਾ ਵਾਹਿਗੁਰੂ ਦਇਆਵਾਨ ਹੈ। ਤੇ ਸਤਿਗੁਰੂ ਨੇ ਕਿਰਪਾ ਕੀਤੀ। ਮੈਂ ਹਮੇਸ਼ਾ ਬੇਨਤੀ ਕਰਦਾ, ਸਾਨੂੰ ਗੁਣ ਦਿੱਤੇ ਨਾ, ਆਹ ਪੰਜ ਪਿਆਰਿਆਂ ਦੇ ਨਾਮ ਨਹੀਂ ਹਨ, ਇਹ ਗੁਣ ਆ ਸਿੱਖ ਦੇ, ਦਇਆ, ਧਰਮ, ਹਿੰਮਤ, ਮੋਹਕਮ ਤੇ ਸਾਹਿਬ। ਸਭ ਤੋਂ ਪਹਿਲਾਂ ਦਇਆ ਪੈਦਾ ਕੀਤੀ। ਜੇ ਸਿੱਖ ਦੇ ਅੰਦਰ ਦਇਆ ਹੈ, ਉਹਦੇ ਅੰਦਰ ਧਰਮ ਵੀ ਹੋਏਗਾ। ਤੇ ਮੇਰੇ ਸਤਿਗੁਰੂ ਕਹਿੰਦੇ, ਕੀਨੀ ਦਇਆ ਗੋਪਾਲ ਗੁਸਾਈ। ਗੋਪਾਲ, ਗੋ ਕਹਿੰਦੇ ਧਰਤੀ ਨੂੰ, ਪਾਲ ਪਾਲਕ ਹੈ, ਗੋਸਾਈ ਉਹ ਧਰਤੀ ਦਾ ਮਾਲਕ ਸਾਈਂ ਹੈ। ਕੀਨੀ ਦਇਆ ਗੋਪਾਲ ਗੁਸਾਈ, ਗੁਰ ਕੇ ਚਰਨ ਵਸੇ ਮਨ ਮਾਹੀ। ਗੁਰੂ ਦੇ ਉਪਦੇਸ਼ ਕਹਿੰਦੇ ਮੇਰੇ ਮਨ ਦੇ ਵਿੱਚ ਵਸ ਗਏ। ਜਦੋਂ ਮਨ ਦੇ ਵਿੱਚ ਵਸਦੇ ਆ, ਅੰਗੀਕਾਰ ਕੀਆ ਤਿਨ ਕਰਤੇ, ਦੁੱਖ ਕਾ ਡੇਰਾ ਢਾਇਆ ਜੀਓ। ਅੰਗੀਕਾਰ ਦਾ ਅਰਥ ਹੁੰਦਾ ਹੈ, ਉਹਨੇ ਪ੍ਰਵਾਨ ਕਰ ਲਿਆ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰ। ਉਹਨੇ ਸਾਨੂੰ ਸਵੀਕਾਰ ਕਰ ਲਿਆ, ਸਾਨੂੰ ਪ੍ਰਵਾਨ ਕਰ ਲਿਆ। ਅੰਗੀਕਾਰ ਕੀਆ ਤਿਨ ਕਰਤੇ, ਦੁੱਖ ਕਾ ਡੇਰਾ, ਡੇਰਾ ਮਤਲਬ ਜਿਹੜਾ ਟਿਕਾਣਾ ਬਣ ਜਾਂਦਾ ਹੈ। ਅੰਦਰ ਸਾਡੇ ਦੁੱਖਾਂ ਦੇ ਟਿਕਾਣਾ ਬਣਾ ਲਿਆ। ਜਦੋਂ ਪੜ੍ਹਦੇ ਹੋ ਨਾ ਸ਼ਬਦ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਤੇ ਪਰਮੇਸ਼ਰ ਨੇ ਕਿਰਪਾ ਕੀਤੀ, ਅੰਗੀਕਾਰ ਕੀਆ ਤਿਨ ਕਰਤੇ, ਦੁੱਖ ਕਾ ਡੇਰਾ ਢਾਇਆ ਜੀਓ। ਉਹਨੇ ਦੁੱਖ ਦੇ ਅੰਦਰ ਜਿਹੜਾ ਟਿਕਾਣਾ ਬਣਿਆ ਸੀ ਨਾ, ਉਹਨੂੰ ਢਾਹ ਦਿੱਤਾ। ਮਨ ਤਨ ਵਸਿਆ ਸੱਚਾ ਸੋਈ। ਇੱਥੇ ਮਨ ਦੇ ਵੀ ਨੰਨੇ ਨੂੰ ਸਿਹਾਰੀ ਆ, ਤਨ ਦੇ ਨੰਨੇ ਨੂੰ ਵੀ ਸਿਹਾਰੀ ਆ। ਮਨ ਦੇ ਵਿੱਚ, ਤਨ ਦੇ ਵਿੱਚ ਇੱਕੋ ਪਰਮੇਸ਼ਰ ਵਸ ਰਿਹਾ ਹੈ। ਮਨ ਤਨ ਵਸਿਆ ਸੱਚਾ ਸੋਈ, ਵਿਖੜਾ ਥਾਨ ਨਾ ਦਿਸੈ ਕੋਈ। ਕਹਿੰਦੇ ਕੋਈ ਫਿਰ ਸਾਨੂੰ ਔਖਾ ਜਗ੍ਹਾ ਨਹੀਂ ਦਿਖਦੀ।
ਤੇ ਔਖੀ ਜਗ੍ਹਾ ਨਹੀਂ ਦਿਖਦੀ ਜਦੋਂ ਅਸੀਂ ਸਤਿਗੁਰੂ ਦੇ ਨਾਲ ਜੁੜ ਜਾਂਦੇ ਹਾਂ। ਆਹ ਸ਼ਬਦ ਆਉਂਦਾ ਸਤਿਗੁਰ ਕਾ, ਸਭ ਕਹਿੰਦੇ ਭਾਈ ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਜਿੱਥੇ ਵੀ ਜਾਂਦੇ ਹਾਂ ਔਖਾ ਨਹੀਂ ਲੱਗਦਾ। ਕਿਤੇ ਵੀ ਲੋਕਾਂ ਨੂੰ ਔਖਾ ਲੱਗਦਾ, ਫਲਾਨੀ ਜਗ੍ਹਾ ਗਏ ਸੀ ਬੜਾ ਔਖਾ ਲੱਗਾ, ਫਲਾਨੀ ਗਿਆ ਔਖਾ ਲੱਗਾ। ਪਰ ਜਿਹੜਾ ਹਿਰਦੇ ਵਿੱਚ ਵਸਾ ਲੈਂਦਾ ਨਾ ਪਰਮਾਤਮਾ ਨੂੰ, ਉਹ ਉਹਦਾ ਸਹਾਇਕ ਬਣ ਲੈਂਦਾ, ਔਖਾ ਸਮਾਂ ਨਹੀਂ ਦੇਖਣ ਦਿੰਦਾ। ਆਪਾਂ ਪੜ੍ਹਦੇ ਹਾਂ ਸ਼ਬਦ, ਔਖੀ ਘੜੀ ਨਾ ਦੇਖਣ ਦੇਹੀ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਬਿਖੜਾ ਥਾਨ ਨਾ ਦਿਸੈ ਕੋਈ, ਦੂਤ ਦੁਸ਼ਮਣ ਸਭ ਸੱਜਣ ਹੋਏ। ਹੁਣ ਜਿਹੜੇ ਵਿਕਾਰ ਸੀ ਨਾ, ਟਿਕਣ ਨਹੀਂ ਦਿੰਦੇ ਸੀ। ਆ ਸਭ ਤੋਂ ਵੱਡੇ ਪੰਜ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਦੁਸ਼ਮਣ ਸੀ, ਬਹੁਤ ਵੱਡੇ ਦੁਸ਼ਮਣ ਸੀ, ਪਰ ਇਹ ਵੀ ਸੱਜਣ ਬਣ ਗਏ। ਜਦੋਂ ਅਸੀਂ ਬਾਣੀ ਪੜ੍ਹਾਂਗੇ, ਸੰਗਤ ਕਰਾਂਗੇ, ਸੇਵਾ ਕਰਾਂਗੇ, ਸਿਮਰਨ ਕਰਾਂਗੇ, ਇਹਨਾਂ ਦਾ ਪ੍ਰਭਾਵ ਨਹੀਂ ਆਏਗਾ। ਇਮਾਨਦਾਰੀ ਦੇ ਨਾਲ ਜਦੋਂ ਮਨ ਦੇ ਵਿੱਚ ਵਸਾਉਂਦੇ ਆ, ਕਹਿੰਦੇ ਦੁਸ਼ਮਣ ਸੱਜਣ ਬਣ ਜਾਣਗੇ, ਸਾਨੂੰ ਭਗਤੀ ਕਰਨ ਦੇਣਗੇ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦੇਣਗੇ। ਦੂਤ ਦੁਸ਼ਮਣ ਸਭ ਸੱਜਣ ਹੋਏ, ਏਕੋ ਸੁਆਮੀ ਆਇਆ ਜੀਓ। ਆਇਆ ਜੀਓ, ਇੱਕੋ ਹੀ ਪਰਮਾਤਮਾ ਦੇ ਨਾਲ ਪਿਆਰ ਬਣ ਗਿਆ, ਔਰ ਦੂਸਰਾ ਕੋਈ ਨਹੀਂ ਹੈ। ਸਮਝ ਆ ਗਈ, ਜੋ ਕਿਛ ਕਰੇ ਸੋ ਆਪੇ ਆਪੈ। ਜੋ ਕੁਛ ਕਰ ਰਿਹਾ ਨਾ, ਉਹ ਪਰਮਾਤਮਾ ਆਪ ਕਰ ਰਿਹਾ, ਦੂਸਰਾ ਕੋਈ ਵੀ ਨਹੀਂ ਹੈ। ਜੋ ਕਿਛ ਕਰੇ ਸੋ ਆਪੇ ਆਪੈ, ਬੁੱਧ ਸਿਆਣਪ ਕਛੂ ਨਾ ਜਾਪੇ। ਮੈਂ ਕਹਾਂ ਮੈਂ ਇਦਾਂ ਕਰਨਾ, ਮੈਂ ਇਦਾਂ ਕਰਾਂਗਾ, ਨਹੀਂ ਹੋਏਗਾ। ਸਾਡੀ ਅਕਲ, ਸਾਡੀ ਸਿਆਣਪ ਕਿਸੇ ਕੰਮ ਦੀ ਨਹੀਂ ਹੈ। ਆਪਾਂ ਸੋਚਦੇ ਹਾਂ ਨਾ ਵੀ ਮੈਂ ਸਵੇਰੇ ਉੱਠ ਕੇ ਇੱਧਰ ਜਾਣਾ, ਇੱਧਰੋਂ ਫੋਨ ਆ ਗਿਆ, ਦੂਸਰੇ ਪਾਸੇ ਜਾਣਾ ਪੈਂਦਾ। ਮਥਾ ਕਰੇ ਪੱਛਮ ਕੇ ਤਾਈਂ ਪੂਰਬ ਹੀ ਲੈ ਜਾ। ਪੁਰਾਣੇ ਸਮਿਆਂ ਵਿੱਚ ਤੁਹਾਨੂੰ ਵੀ ਯਾਦ ਹੋਏਗਾ, ਜਦੋਂ ਘਰਾਂ ਦੇ ਵਿੱਚ ਕੋਈ ਸਲਾਹ ਕਰਦੇ ਸੀ ਤੇ ਬਜ਼ੁਰਗ ਕਹਿੰਦੇ ਹੁੰਦੇ ਸੀ, ਰਾਤ ਦੀ ਸਲਾਹ ਜਿਹੜੀ ਹੈ ਉਹ ਸਿਰੇ ਨਹੀਂ ਚੜ੍ਹਦੀ। ਮਤਲਬ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਹੁੰਦੀ ਸੀ। ਉਹਨਾਂ ਨੂੰ ਪਤਾ ਹੁੰਦਾ ਸੀ ਵੀ ਹੋਣਾ ਉਹੀ ਹੈ ਜੋ ਵਾਹਿਗੁਰੂ ਨੇ ਕਰਨਾ, ਪਰਮੇਸ਼ਰ ਨੇ। ਤੁਸੀਂ ਜਿੰਨੀਆਂ ਮਰਜ਼ੀ ਸਲਾਹਾਂ ਬਣਾਈ ਜਾਓ, ਸਿਰ ਉਠਾਂਗੇ, ਹੋਣਾ ਉਹੀ ਹੈ ਜੋ ਪਰਮੇਸ਼ਰ ਨੇ ਕਰਨਾ, ਉਹੀ ਕਰ ਰਿਹਾ। ਜੋ ਕਿਛ ਕਰੇ ਸੋ ਆਪੇ ਆਪੈ, ਬੁੱਧ ਸਿਆਣਪ ਕਛੂ ਨਾ ਜਾਪੇ। ਆਪਣਿਆਂ ਸੰਤਾਂ ਨੂੰ ਆਪ ਸਹਾਈ, ਪ੍ਰਭ ਭਰਮ ਭੁਲਾਵਾ ਲਾਹਿਆ ਜੀਓ। ਆਪਣੇ ਪਿਆਰਿਆਂ ਨੂੰ ਉਹ ਆਪ ਸਹਾਈ ਹੁੰਦਾ।
ਕਿਸੇ ਵੇਲੇ ਨਾ ਆਪਾਂ ਅਰਦਾਸ ਜਦੋਂ ਕਰਦੇ ਹਾਂ, ਕਈਆਂ ਦੇ ਮਨ ਵਿੱਚ ਆਉਂਦਾ ਹੈ, ਜਦੋਂ ਅਰਦਾਸ ਕੀਤੀ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਜਿੱਦਾਂ ਆਪਾਂ ਸ਼ਬਦ ਪੜ੍ਹਿਆ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਤੇ ਬਾਕੀ ਸੰਸਾਰ ਵੀ ਤਾਂ ਉਹਦਾ ਹੀ ਹੈ ਨਾ। ਸਭ ਜੀ ਤੇਰੇ ਦਿਆਲਾ ਆਪਣੇ ਭਗਤ ਕਰੇ ਪ੍ਰਤਪਾਲਾ। ਵੀ ਸਾਰਾ ਸੰਸਾਰ ਉਹਦਾ ਹੈ, ਪਰ ਆਪਣੇ ਭਗਤਾਂ ਦੀ ਪ੍ਰਤਪਾਲਣਾ ਕਰਦਾ। ਛੋਟੀ ਜਿਹੀ ਉਦਾਹਰਨ ਅੱਗੇ ਵੀ ਆਪਾਂ ਕਈ ਵੇਲੇ ਸਾਂਝੀ ਕੀਤੀ ਆ। ਇੱਕ ਨਾ ਇੱਥੇ ਰਾਜਾ ਸੀ ਤੇ ਉਹਨੇ ਕਿਸੇ ਮਹਾਂਪੁਰਸ਼ ਨੂੰ ਪੁੱਛਿਆ ਕਿ ਪਰਮਾਤਮਾ ਸਿਰਫ ਆਪਣੇ ਭਗਤਾਂ ਦੀ ਲਾਜ ਰੱਖਦਾ ਜਾਂ ਦੂਸਰਿਆਂ ਦੀ ਵੀ ਰੱਖਦਾ ਹੈ? ਤੇ ਜੇ ਹੋਰ ਕਿਸੇ ਨੂੰ ਨਹੀਂ ਭੇਜਦਾ, ਆਪਣੇ ਭਗਤਾਂ ਦੀ ਪੜ੍ਹਦੇ ਨਾ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ, ਤੇ ਹੋਰ ਕਿਸੇ ਨੂੰ ਭੇਜ ਸਕਦਾ ਹੈ ਨਾ। ਉਹ ਕਹਿੰਦੇ ਕੋਈ ਨਹੀਂ, ਇਹਦਾ ਜਵਾਬ ਦਿਆਂਗੇ। ਰਾਜਾ ਸੀ ਬਹੁਤ ਵੱਡਾ। ਇੱਕ ਦਿਨ ਕੀ ਹੋਇਆ, ਸਵੇਰੇ ਉੱਠ ਕੇ ਸੈਰ ਕਰਨ ਜਾਂਦਾ ਸੀ ਰਾਜਾ, ਨਾਲ ਉਹਦੇ ਅੰਗ ਰਕਸ਼ਕ ਜਿਹੜੇ ਹੁੰਦੇ ਸੀ। ਅੱਜ ਕੀ ਦੇਖਦਾ, ਥੋੜ੍ਹਾ ਥੋੜ੍ਹਾ ਹਨੇਰਾ ਸੀ ਕਿ ਉਹਦਾ 4 ਕੁ ਸਾਲ ਦਾ ਬੱਚਾ ਉਹ ਸੈਰ ਕਰ ਰਿਹਾ ਤੇ ਉਸ ਰਾਜ ਦੇ ਵਿੱਚ, ਉਹਦੇ ਬਗੀਚੇ ਦੇ ਵਿੱਚ ਇੱਕ ਤਲਾਬ ਬਣਿਆ ਸੀ। ਬੜਾ ਖੁਸ਼ ਹੋਇਆ ਕਿ ਮੇਰਾ ਬੱਚਾ ਵੀ ਉੱਠ ਕੇ ਸੈਰ ਕਰਦਾ। ਪਰ ਕੀ ਦੇਖਦਾ, ਜਿੱਦਾਂ ਜਿੱਦਾਂ ਉਹ ਕਦਮ ਅੱਗੇ ਵਧਾ ਰਿਹਾ ਤੇ ਬੱਚਾ ਪਿੱਛੇ ਨੂੰ ਜਾ ਰਿਹਾ, ਤੇ ਜਦੋਂ ਕੋਲ ਪਹੁੰਚਣ ਦਾ ਯਤਨ ਕਰ ਰਿਹਾ ਤੇ ਉਹ ਬੱਚਾ ਪਾਣੀ ਦੇ ਵਿੱਚ ਡਿੱਗ ਪਿਆ। ਰਾਜੇ ਨੇ ਛਲਾਂਗ ਮਾਰ ਦਿੱਤੀ ਤਲਾਬ ਦੇ ਵਿੱਚ ਤੇ ਉਹਨੂੰ ਜਾ ਕੇ ਜਦੋਂ ਵੇਲੇ ਫੜਿਆ, ਉਹ ਬੱਚਾ ਨਹੀਂ ਸੀ, ਕਿਸੇ ਨੇ ਪੁਤਲਾ ਬਣਾਇਆ ਸੀ। ਉਹਨੂੰ ਬੜਾ ਗੁੱਸਾ ਆਇਆ, ਮੇਰੇ ਨਾਲ ਕਿਹਨੇ ਮਜ਼ਾਕ ਕੀਤਾ? ਉਹ ਆ ਗਿਆ ਜਿਹੜਾ ਰਾਜਗੁਰੂ ਸੀ ਤੇ ਉਹਨੇ ਆਖਿਆ, ਮਹਾਰਾਜ ਪਹਿਲਾਂ ਤਾਂ ਮੈਂ ਮਾਫੀ ਮੰਗਦਾ, ਇਹ ਮਜ਼ਾਕ ਮੈਂ ਕੀਤਾ, ਪਰ ਤੁਹਾਨੂੰ ਸਮਝਾਉਣ ਵਾਸਤੇ ਕੀਤਾ। ਤੁਸੀਂ ਹਮੇਸ਼ਾ ਸਵਾਲ ਕਰਦੇ ਸੀ, ਰੱਬ ਆਪਣੇ ਭਗਤਾਂ ਦੀ ਆਪ ਰੱਖਿਆ ਕਰਦਾ, ਹੋਰ ਕਿਸੇ ਨੂੰ ਨਹੀਂ ਭੇਜਦਾ, ਆਪੇ ਰੱਖਿਆ ਕਰਦਾ। ਉਹ ਕਹਿਣ ਲੱਗੇ, ਤੂੰ ਦੱਸ, ਤੇਰਾ ਬੱਚਾ ਡੁੱਬ ਰਿਹਾ ਸੀ, ਤੂੰ ਆਪਣੇ ਅੰਗ ਰਕਸ਼ਿਆਂ ਨੂੰ ਭੇਜ ਦਿੰਦਾ, ਨੌਕਰਾਂ ਨੂੰ ਭੇਜ ਦਿੰਦਾ। ਕਹਿੰਦਾ ਕਿਉਂ ਭੇਜਦਾ, ਮੇਰਾ ਆਪਣਾ ਸੀ। ਤੇ ਕਹਿੰਦੇ ਉਹਦੇ ਜਿਹੜੇ ਬੱਚੇ ਆ ਨਾ, ਰੱਬ ਸੰਸਾਰ ਉਹ ਰੱਬ ਦੇ ਬੱਚੇ ਹੀ ਆ, ਜਿਹੜੇ ਰੱਬ ਦੇ ਭਗਤ ਹੈ, ਉਹ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ। ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੇ। ਗੁਰੂ ਸਾਹਿਬ ਕਹਿੰਦੇ ਆਪਣਿਆਂ ਸੰਤਾਂ ਨੂੰ ਆਪ ਸਹਾਈ, ਪ੍ਰਭ ਭਰਮ ਭੁਲਾਵਾ ਲਾਹਿਆ ਜੀਉ। ਜਦੋਂ ਅਸੀਂ ਭਰਮ ਦੇ ਵਿੱਚ ਪੈ ਜਾਂਦੇ ਹਾਂ, ਅਸੀਂ ਭੁੱਲ ਜਾਂਦੇ ਹਾਂ। ਮੈਂ ਅੱਗੇ ਵੀ ਬੇਨਤੀ ਕੀਤੀ ਆ, ਭਰਮ ਜਿਹੜਾ ਹੈ ਉਹ ਸਾਡੇ ਜੀਵਨ ਦੇ ਵਿੱਚ ਭਟਕਣਾ ਪੈਦਾ ਕਰਦਾ ਹੈ, ਸਾਨੂੰ ਧੋਖਾ ਦਿੰਦਾ ਹੈ।
ਜਦੋਂ ਭਰਮ ਪੈ ਜਾਂਦਾ। ਤੇ ਜਦੋਂ ਸਤਿਗੁਰ ਦੀ ਸ਼ਰਨ ਵਿੱਚ ਆਏ ਆ, ਉਹ ਸਾਡੇ ਸਾਰੇ ਭਰਮ ਖਤਮ ਕਰ ਦਿੰਦਾ। ਪ੍ਰਭ ਭਰਮ ਭੁਲਾਵਾ ਲਾਹਿਆ ਜੀਉ, ਚਰਨ ਕਮਲ ਜਨ ਕਾ ਆਧਾਰੋ। ਉਹਦੇ ਜਿਹੜੇ ਉਪਦੇਸ਼ ਹਨ ਉਹ ਜੀਵ ਦਾ ਸਹਾਰਾ ਹਨ। ਆਧਾਰ ਦਾ ਅਰਥ ਹੁੰਦਾ ਸਹਾਰਾ। ਜਿਸ ਤਰ੍ਹਾਂ ਅਸੀਂ ਰੋਜ਼ ਪੜ੍ਹਦੇ ਹਾਂ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਚਰਨ ਕਮਲ ਜਨ ਕਾ ਆਧਾਰੋ, ਆਠ ਪਹਿਰ ਹਰ ਨਾਮ ਵਪਾਰੋ। ਤੇ ਉਹ ਜਿਨ੍ਹਾਂ ਨੂੰ ਆਸਰਾ ਹੈ ਨਾ, ਉਹ ਅੱਠੇ ਪਹਿਰ ਦਿਨ ਰਾਤ ਹਰ ਵੇਲੇ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਦੇ ਆ। ਜਿਸ ਤਰ੍ਹਾਂ ਵਪਾਰੀ ਜਿਹੜਾ ਹੁੰਦਾ ਨਾ, 24 ਘੰਟੇ ਉਹਦੇ ਦਿਮਾਗ ਦੇ ਵਿੱਚ ਉਹੀ ਚੀਜ਼ਾਂ ਚੱਲਦੀਆਂ, ਕਿਹਦੇ ਕੋਲ ਲੈਣਾ, ਕੀ ਕਰਨਾ, ਕਿਹਨੂੰ ਦਿੱਤਾ, ਕਿਹਦੇ ਘਾਟਾ ਪੈ ਗਿਆ। ਪਰ ਜਿਹੜੇ ਪ੍ਰਭੂ ਦੇ ਪਿਆਰੇ ਹੁੰਦੇ ਨਾ, ਅੱਠੇ ਪਹਿਰ ਉਹ ਪਰਮਾਤਮਾ ਦੇ ਨਾਮ ਦਾ ਵਪਾਰ ਕਰਦੇ। ਆ ਸੁਖਮਨੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਅਸੀਂ ਭੁੱਲ ਗਏ ਹਾਂ, ਅਸੀਂ ਆਏ ਕੀ ਕਰਨ ਸੀ। ਕਹਿੰਦੇ ਜਿਸ ਵਖਰ ਕੋ ਲੈਣ ਤੂੰ ਆਇਆ, ਇਹ ਨਾਮ ਦੀ ਵਸਤੂ ਲੈਣ ਆਇਆ ਨਾ ਸੰਸਾਰ ਦੇ ਵਿੱਚ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਕਿਉਂਕਿ ਮਨੁੱਖ ਦੀ ਜਿਹੜੀ ਫਿਤਰਤ ਹੈ, ਸਾਡਾ ਸੁਭਾਅ ਬਣ ਗਿਆ, ਅਸੀਂ ਜਿੱਦਾਂ ਘਰ ਚਾਹੁੰਦੇ ਹਾਂ ਉੱਦਾਂ ਗੁਰਦੁਆਰੇ ਵੀ ਉੱਦਾਂ ਹੀ ਚਾਹੁੰਦੇ ਹਾਂ। ਗੁਰਦੁਆਰੇ ਘਰ ਆਪਾਂ ਨੂੰ, ਸਾਨੂੰ ਘਰ ਦੀ ਬੈੱਡ ਸ਼ੀਟ ਚੰਗੀ ਨਹੀਂ ਲੱਗਦੀ, ਸਾਨੂੰ ਰੋਟੀ ਦੇ ਵਿੱਚ, ਸਬਜ਼ੀ ਦੇ ਵਿੱਚ ਨਮਕ ਮਿਰਚਾਂ, ਮਤਲਬ ਉੱਦਾਂ ਦਾ ਸੁਭਾਅ ਬਣ ਜਾਂਦਾ। ਫਿਰ ਇੱਥੇ ਆ ਕੇ ਵੀ ਉਹੀ ਸੁਭਾਅ ਲੱਭਦਾ ਮਨੁੱਖ ਜਿਹੜਾ, ਉਹੀ ਸੁਭਾਅ ਲੱਭਦਾ, ਤੇ ਉਹਦੇ ਪਿੱਛੇ ਫਿਰ ਉਹ ਕੁਛ ਹੋਰ ਪ੍ਰਾਪਤ ਨਹੀਂ ਕਰ ਸਕਦਾ। ਇਹ ਸਕੂਲ ਹੈ, ਇੱਥੋਂ ਆਪਾਂ ਸਿੱਖਾਂਗੇ। ਜਦੋਂ ਬਹੁਤ ਭਾਗਾਂ ਵਾਲੇ ਆਪ ਜੀ, ਮੈਂ ਉਹਨਾਂ ਦੀ ਗੱਲ ਕਰਦਾ, ਜਿਹੜੇ ਘਰੋਂ ਸੋਚਦੇ ਵੀ ਅਸੀਂ ਮੱਥਾ ਟੇਕਣ ਚੱਲੇ ਹਾਂ ਤਾਂ ਮੱਥਾ ਟੇਕਣਗੇ, ਆਏ ਇੱਧਰੋਂ ਆਏ, ਮੱਥਾ ਟੇਕਿਆ, 2 ਮਿੰਟ ਵਿੱਚ ਚਲੇ ਗਏ, ਕੁਛ ਨਹੀਂ ਪ੍ਰਾਪਤ ਹੋਣਾ। ਜਿੰਨੇ ਤੱਕਰ ਅਸੀਂ ਬੈਠੇ ਨਹੀਂ ਆ, ਬੈਠ ਕੇ ਇਹ ਸਮਝੇ ਨਹੀਂ ਵੀ ਅਸੀਂ ਆਏ ਕਾਹਦੇ ਵਾਸਤੇ। ਦੋ ਚੀਜ਼ਾਂ ਸਾਨੂੰ ਯਾਦ ਰਹਿਣ, ਦੋ ਚੀਜ਼ਾਂ ਜ਼ਿੰਦਗੀ 'ਚ ਆ ਗਈਆਂ, ਸਾਡਾ ਜੀਵਨ ਬਦਲ ਸਕਦਾ। ਪਹਿਲੀ ਗੱਲ ਇਹ ਹੈ ਕਿ ਅਸੀਂ ਸੰਸਾਰ ਦੇ ਵਿੱਚ ਕਿਉਂ ਆਏ ਹਾਂ, ਦੂਸਰਾ ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ। ਹੁਣ ਕਈ ਆਉਂਦੇ ਨਾ, ਉਹ ਅੱਗੇ ਮੋਬਾਇਲ ਹੀ ਚਲਾਈ ਜਾਣਗੇ, ਜਿੱਦਾਂ ਵੀ ਉਹ ਬਹੁਤ ਜਹਾਜ਼ ਡੁੱਬਦੇ ਹੁੰਦੇ ਆ ਨਾ, ਕੰਮ ਬਹੁਤ ਰੁਕ ਜਾਣੇ ਆ, ਸਾਰਾ ਕੁਛ ਰੁਕ ਜਾਣਾ। ਇੱਥੇ ਆ ਕੇ ਵੀ, ਕਿਉਂਕਿ ਜਿੰਨੇ ਤੱਕ ਡਰ ਨਹੀਂ ਹੋਏਗਾ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ, ਓਨੇ ਤੱਕ ਸਾਨੂੰ ਪ੍ਰਾਪਤੀ ਨਹੀਂ ਹੋਣੀ। ਬਸ ਇਸ ਉੱਦਾਂ ਦਾ ਮਾਹੌਲ ਸਿਰਜਿਆ, ਜਿੱਦਾਂ ਦਾ ਅਸੀਂ ਘਰ ਸਿਰਜਦੇ ਨਾ, ਉੱਦਾਂ ਦਾ ਮਾਹੌਲ ਗੁਰਦੁਆਰੇ ਵੀ ਚਾਹੁੰਦੇ ਹਾਂ। ਜੇ ਸਾਨੂੰ ਕੋਈ ਕਹਿੰਦਾ ਸਾਨੂੰ ਗੁੱਸਾ ਲੱਗਦਾ।
ਤੇ ਜਿੰਨੇ ਤੱਕ ਅਸੀਂ ਸਿੱਖਣ ਦੀ ਆਦਤ ਨਹੀਂ ਲਵਾਂਗੇ ਵੀ ਸਿੱਖਣ ਵਾਸਤੇ ਆਏ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਕੋਲੋਂ ਸਿੱਖਣਾ ਹੈ ਤੇ ਕੁਝ ਪ੍ਰਾਪਤ ਹੋਏਗਾ। ਤੇ ਦੋ ਚੀਜ਼ਾਂ ਯਾਦ ਰੱਖਿਓ, ਜਿੱਦਣ ਪਤਾ ਲੱਗ ਗਿਆ ਵੀ ਸੰਸਾਰ ਵਿੱਚ ਕਿਉਂ ਆਏ ਹਾਂ, ਦੂਸਰਾ ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ। ਗੁਰਦੁਆਰੇ ਹੋਏ ਸੋਝੀ ਪਾਇਸੀ, ਨਹੀਂ ਤਾਂ ਫਿਰ ਕੰਨ ਰਸ ਤੇ ਜੀਭ ਦਾ ਰਸ। ਬੜਾ ਸੋਹਣਾ ਸ਼ਬਦ ਪੜ੍ਹਿਆ, ਟਿਊਨ ਸੁਣ ਲਈ, ਬਾਜੇ ਤਬਲੇ ਸੁਣ ਲਏ ਤੇ ਲੰਗਰ ਬਹੁਤ ਸੋਹਣਾ ਬਣਿਆ ਸੀ। ਤੇ ਜੇ ਬਾਹਰ ਜਾ ਕੇ ਪੁੱਛ ਲਓ ਵੀ ਕਿਹੜਾ ਸ਼ਬਦ ਪੜ੍ਹਿਆ ਗਿਆ, ਮੈਂ ਕਹਿੰਦਾ 100 ਵਿੱਚੋਂ ਇੱਕ ਹੀ ਹੋਏਗਾ ਜਿਹੜਾ ਤੁਹਾਨੂੰ ਦੱਸ ਦੇ ਵੀ ਕਿਹੜਾ ਕਿਹੜਾ ਸ਼ਬਦ ਪੜ੍ਹਿਆ। ਇੱਧਰੋਂ ਸੁਣਿਆ, ਇੱਧਰੋਂ ਬਾਹਰ ਕੱਢ ਦਿੱਤਾ। ਤੇ ਇੱਥੇ ਤਾਂ ਸਿੱਖਣਾ ਸੀ ਨਾ। ਤੇ ਜੀਵਨ ਦੇ ਵਿੱਚ ਪੜ੍ਹਾਈ ਜਿਹੜੀ ਸੀ, ਸੰਸਾਰ ਦੇ ਵਿੱਚ ਆਪਾਂ ਰਹੇ ਹਾਂ, ਪਰ ਹੁੰਦਾ ਕੀ ਹੈ, ਮੈਂ ਜਿੱਦਾਂ ਬੇਨਤੀ ਕਰ ਰਿਹਾ ਸਾਨੂੰ ਸਾਡੇ ਬਹੁਤ ਕਿਰਪਾ ਤੁਹਾਡੇ ਉੱਪਰ, ਨਹੀਂ ਤਾਂ ਆਮ ਕੀ ਹੁੰਦਾ, ਜਿਹੜੀਆਂ ਗੁਰਮਤਿ ਤੋਂ ਹੀਣੀਆਂ ਕਮੇਟੀਆਂ ਗੁਰਦੁਆਰੇ ਦੀਆਂ, ਉਹ ਸੋਚਦੇ ਵੀ ਸਸਤਾ ਜਿਹਾ ਕੋਈ ਗ੍ਰੰਥੀ ਲੱਭ ਜਾਏ, ਗੁਰਦੁਆਰਾ ਖੁੱਲ੍ਹਣਾ ਚਾਹੀਦਾ ਹੈ, ਗੁਰਦੁਆਰਾ ਖੁੱਲ੍ਹਣਾ ਚਾਹੀਦਾ ਹੈ, ਸਵੇਰੇ ਸ਼ਾਮ ਵੀ ਸਾਡੇ ਦੁੱਖ ਸੁੱਖ ਦੇ ਪਾਠ ਹੋ ਜਾਣ, ਸਾਡੇ ਜਨਮ ਦਿਨ ਮਨਾਏ ਜਾਣ, ਸਾਡੀਆਂ ਅਰਦਾਸਾਂ ਹੋ ਜਾਣ, ਉਸ ਤੋਂ ਵੱਧ ਨਹੀਂ ਸੋਚਿਆ ਜਾਂਦਾ। ਪਰ ਇੱਥੇ ਅਸੀਂ ਗੁਰਦੁਆਰੇ ਹੋਏ ਸੋਝੀ ਪਾਇਸੀ। ਹੁਣ ਦੇਖੋ ਨਾ ਹੋ ਕੀ ਰਿਹਾ, ਉਹ ਲੋਕ ਗ੍ਰੰਥੀ ਦੀ ਇੰਟਰਵਿਊ ਲੈ ਰਹੇ ਆ ਜਿਨ੍ਹਾਂ ਨੂੰ ਨਿਤਨੇਮ ਨਹੀਂ ਕਰਨਾ ਆਉਂਦਾ, ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਉਹ ਆ ਕੇ ਗ੍ਰੰਥੀਆਂ ਨੂੰ ਸਵਾਲ ਕਰਦੇ ਆ। ਤੇ ਉੱਦਾਂ ਦੇ ਚਾਹੀਦੇ ਆ ਜਿਹੜਾ ਜਪਜੀ ਸਾਹਿਬ ਦੀ ਸੁਖਮਨੀ ਸਾਹਿਬ ਬਣਾ ਦੇ, ਸੁਖਮਨੀ ਸਾਹਿਬ ਦੀ ਆਸਾ ਦੀ ਵਾਰ ਬਣਾ ਦੇ, ਮਤਲਬ ਇੱਧਰੋਂ ਪੰਕਤੀ ਪੜ੍ਹਦੇ ਪੜ੍ਹਦੇ ਉੱਧਰ ਚਲੇ ਜਾਏ। ਤੇ ਸਾਨੂੰ ਦਰਵਾਜ਼ਾ ਖੁੱਲ੍ਹਾ ਚਾਹੀਦਾ, ਸਸਤਾ ਜਿਹਾ ਮਿਲ ਜਾਏ। ਪਰ ਜਦੋਂ ਵਿਆਹ ਸ਼ਾਦੀਆਂ ਹੁੰਦੇ ਆ, ਗਾਉਣ ਵਾਲੀਆਂ ਸ਼ਰਾਬ ਦੇ ਉੱਪਰ ਇੰਨਾ ਪੈਸਾ ਖਰਚਿਆ ਜਾਂਦਾ, ਉਦੋਂ ਕੋਈ ਨਹੀਂ ਕਹਿੰਦਾ ਵੀ ਥੋੜ੍ਹਾ ਘੱਟ ਕਰ ਲਈਏ। ਨਹੀਂ, ਦੇਖੋ ਨਾ, ਜਿੰਨੇ ਤੱਕ ਇਹ ਸਾਡੀ ਸੋਚ ਨਹੀਂ ਬਣੇਗੀ, ਸਾਡੀ ਕੌਮ ਦੀ ਸੋਚ ਨਹੀਂ ਬਣੇਗੀ ਵੀ ਅਸੀਂ ਸਿੱਖਣ ਆਏ ਹਾਂ। ਤੁਸੀਂ ਸਰਕਾਰੀ ਸਕੂਲ ਹੁੰਦੇ ਆ, ਪ੍ਰਾਈਵੇਟ ਸਕੂਲ ਹੁੰਦੇ ਆ, ਸਰਕਾਰੀ ਸਕੂਲਾਂ ਦੀ ਇਮਾਰਤ ਵੀ ਚੰਗੀ ਹੁੰਦੀ ਹੈ, ਉਹਦੇ ਵਿੱਚ ਬਹੁਤ ਪੜ੍ਹੇ ਲਿਖੇ ਟੀਚਰ ਰੱਖੇ ਜਾਂਦੇ ਆ। ਸਰਕਾਰ ਜਿਹੜੀ ਆ ਪੜ੍ਹੇ ਲਿਖਿਆਂ ਨੂੰ ਰੱਖਦੀ। ਜਿਹੜੇ ਪ੍ਰਾਈਵੇਟ ਸਕੂਲ ਚੱਲ ਰਹੇ ਥੋੜ੍ਹੇ ਸਕੂਲਾਂ ਨੂੰ ਛੱਡ ਕੇ, ਤੇ ਉਹਨਾਂ ਦੇ ਵਿੱਚ ਜਿਹੜਾ 12ਵੀਂ ਫੇਲ ਆ ਉਹ 10ਵੀਂ ਵਾਲੇ ਨੂੰ ਪੜ੍ਹਾ ਰਿਹਾ, ਜਿਹੜਾ 10ਵੀਂ ਫੇਲ ਆ ਉਹ 8ਵੀਂ ਵਾਲੇ ਨੂੰ ਪੜ੍ਹਾ ਰਿਹਾ। ਉਹਨਾਂ ਨੂੰ ਵੀ ਕੀ ਚਾਹੀਦਾ? ਉਹਨਾਂ ਨੂੰ ਸਸਤੇ ਚਾਹੀਦੇ ਆ, ਸਸਤੇ ਟੀਚਰ ਚਾਹੀਦੇ ਆ।
ਤੇ ਉਹਨਾਂ ਨੂੰ ਤਾਂ ਪੈਸਾ ਕਮਾਉਣਾ ਹੈ, ਉਹਨਾਂ ਦਾ ਕੰਮ ਪ੍ਰਾਈਵੇਟ ਸਕੂਲਾਂ ਦਾ ਕੀ ਹੈ? ਬਿਜ਼ਨਸ। ਸਰਕਾਰਾਂ ਧਿਆਨ ਨਹੀਂ ਦਿੰਦੀਆਂ। ਹੁਣ ਪਰ ਥੋੜ੍ਹਾ ਜਿਹਾ ਮਾਹੌਲ ਬਦਲਿਆ। ਤੁਸੀਂ ਪੰਜਾਬ ਦੇ ਸਕੂਲ ਜਾ ਕੇ ਦੇਖੋ, ਦਿੱਲੀ ਦੇ ਸਕੂਲ ਜਾ ਕੇ ਦੇਖੋ। ਮੈਂ ਪ੍ਰਚਾਰ ਨਹੀਂ ਕਰ ਰਿਹਾ ਕਿਸੇ ਪਾਰਟੀ ਦਾ, ਪਰ ਜਿੱਥੇ ਜਿੱਥੇ ਚਾਹੀਦਾ ਸੀ ਸਾਨੂੰ। ਅੱਜ ਹੁੰਦਾ ਕੀ ਪਿਆ, ਹਿੰਦੂ ਮੁਸਲਮਾਨ, ਸਿੱਖ ਹਿੰਦੂਆਂ ਦੀ ਲੜਾਈ ਕਰਾ ਰਹੀ ਜਾ ਰਹੀ, ਹੋਰ ਕੋਈ ਰਾਜਨੀਤੀ, ਕੋਈ ਕਿਸੇ ਨੂੰ ਕੁਛ ਲੈਣਾ ਦੇਣਾ ਨਹੀਂ ਹੈ ਵੀ ਗੈਸ ਸਿਲੰਡਰ ਕਿੰਨੇ ਦਾ ਹੋ ਗਿਆ ਜਾਂ ਕਿੰਨੀ ਮਹਿੰਗਾਈ ਹੋ ਗਈ, ਕੋਈ ਗੱਲ ਨਹੀਂ ਕਰੇਗਾ, ਹਿੰਦੂ ਖਤਰੇ ਵਿੱਚ ਹੈ। ਇੱਥੇ ਤਾਂ ਬਹੁਤ ਚਲੇ ਗਏ ਰਾਜ ਕਰਕੇ ਸੰਸਾਰ ਦੇ ਵਿੱਚੋਂ, ਕਿੰਨੇ ਚਲੇ ਗਏ, ਕਿੰਨਾ ਮੁਗਲਾਂ ਨੇ 7.5 ਕਿੰਨੇ ਕਿੰਨੇ ਸਾਲ ਉਹਨਾਂ ਨੇ ਰਾਜ ਕੀਤਾ, ਅੰਗਰੇਜ਼ ਰਾਜ ਕਰਕੇ ਚਲੇ ਗਏ, ਇਹ ਵੀ ਚਲੇ ਜਾਣਗੇ। ਪਰ ਕੋਈ ਲੋਕਾਂ ਦੇ ਵਾਸਤੇ ਲੋਕ ਬੋਲਦੇ ਵੀ ਨਹੀਂ। ਸਾਡੇ ਦੇਸ਼ ਦੇ ਲੋਕ ਵੀ ਇੱਦਾਂ ਦੇ, ਧਰਮ ਦੇ ਨਾਮ 'ਤੇ ਉਹਨਾਂ ਨੂੰ ਭੜਕਾਇਆ ਜਾ ਰਿਹਾ, ਨਾ ਕੋਈ ਪੜ੍ਹਾਈ ਦਾ ਨਾਮ ਹੈ ਤੇ ਲੜਾਈ ਲੜਾਈ ਹੈ, ਹੋਰ ਤਾਂ ਪੜ੍ਹਾਈ ਤਾਂ ਕੋਈ, ਜੇ ਲੋਕ ਪੜ੍ਹ ਲਿਖ ਗਏ ਨਾ ਤੇ ਇਹਨਾਂ ਨੂੰ ਸਵਾਲ ਕਰਨਗੇ, ਇਹਨਾਂ ਲੋਕਾਂ ਨੂੰ ਸਵਾਲ ਕੀਤੇ ਜਾਣਗੇ, ਪਤਾ ਨਹੀਂ ਕੀ ਕੀ ਬੋਲੀ ਜਾਂਦੇ ਆ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਇਹ ਬਹੁਤ ਵੱਡਾ, ਸਾਨੂੰ ਇਹ ਸਿੱਖੀ ਦੇ ਸਕੂਲ ਹੈ, ਸਾਡਾ ਹਰੇਕ ਦਾ ਫਰਜ਼ ਹੈ ਕਿ ਅਸੀਂ ਇੱਥੇ ਪਹਿਰਾ ਦਈਏ, ਇਹਨਾਂ ਚੀਜ਼ਾਂ ਨੂੰ ਸਕੂਲ ਦੇ ਮੰਗਰ ਸਮਝਣ ਦਾ ਯਤਨ ਕਰੀਏ ਵੀ ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ, ਗੁਰਦੁਆਰੇ ਹੋਏ ਸੋਝੀ ਪਾਇਸੀ। ਪਰ ਜ਼ੋਰ ਜ਼ੋਰ ਦੀ ਕਹੀ ਜਾਣਾ ਰਾਜ ਕਰੇਗਾ ਖਾਲਸਾ ਦਾ, ਇੱਦਾਂ ਨਹੀਂ ਹੋਏਗਾ। ਮੈਂ ਜਿੱਦਾਂ ਕੱਲ੍ਹ ਵੀ ਪਰਸੋਂ ਬੇਨਤੀ ਕਰ ਰਿਹਾ ਸੀ, ਗੁਰਦੁਆਰੇ ਇੱਦਾਂ ਦੇ ਸਾਧ ਸੰਗਤ ਜੀ ਜਿਹੜੇ ਮਰਜ਼ਾਦਾ ਦੀ ਢੰਡੋਰੀ ਪਿੱਟਦੇ ਨਾ ਦੂਸਰੀ ਜਗ੍ਹਾ ਜਾ ਕੇ, ਉਹਨਾਂ ਦੇ ਗੁਰਦੁਆਰੇ ਜਾ ਕੇ ਦੇਖੋ, ਪ੍ਰਬੰਧਕ ਬਣ ਕੇ ਬੈਠੇ ਆ, ਚੌਰ ਕਰਨ ਵਾਲਾ ਨਹੀਂ ਹੁੰਦਾ ਕੋਈ। ਸਵੇਰੇ ਭਾਈ ਸਾਹਿਬ ਜੀ ਆਪੇ ਗੁਰੂ ਗ੍ਰੰਥ ਸਾਹਿਬ ਔਰ ਹੱਥ ਦੇ ਵਿੱਚ ਚੌਰ। ਗੁਰਦੁਆਰੇ ਬਣਾਉਣੇ ਆ ਅਸੀਂ, ਕਰੋੜਾਂ ਰੁਪਈਆ ਲਾਉਣਾ ਹੈ, ਫਿਰ ਚੌਰ ਸਾਹਿਬ ਕਰਨ ਵਾਲਾ ਵੀ ਰੱਖਣਾ ਪੈਣਾ ਇੱਕ, ਕਿਉਂਕਿ ਸਾਡੇ ਕੋਲ ਤਾਂ ਸਮਾਂ ਕੋਈ ਨਹੀਂ ਹੈ। ਕਿਹਦਾ ਫਰਜ਼ ਹੈ? ਤੇ ਸਿਰਫ ਅਸੀਂ ਕੁਰਸੀਆਂ ਲੈ ਕੇ ਬੈਠਣਾ, ਚੌਧਰ ਲੈ ਕੇ ਬੈਠਣਾ, ਇਹ ਵੱਖਰੀ ਗੱਲ ਹੈ। ਪਰ ਜਦੋਂ ਅਸੀਂ ਸੇਵਾਦਾਰ ਬਣੇਗੀ ਨਾ ਸਾਡੀ ਕੌਮ, ਉਦਣ ਲਾਈਨਾਂ ਲੱਗੀਆਂ ਹੋਣਗੀਆਂ, ਅੰਮ੍ਰਿਤ ਵੇਲੇ ਵੀ ਸੰਗਤ ਹੋਏਗੀ, ਸ਼ਾਮ ਨੂੰ ਵੀ ਹੋਏਗੀ। ਇੱਦਾਂ ਦਾ ਗੁਰਦੁਆਰਾ ਖੰਡਵੇ ਵਿੱਚ ਵੀ ਹੈ, ਨਾ ਸ਼ਾਮ ਨੂੰ ਕੋਈ ਹੁੰਦਾ ਚੌਰ ਕਰਨ ਵਾਲਾ, ਨਾ ਸਵੇਰੇ ਕੋਈ ਚੌਰ ਸਾਹਿਬ ਕਰਨ ਵਾਲਾ ਹੁੰਦਾ। ਤੇ ਰਾਜ ਕਰੇਗਾ ਖਾਲਸਾ। ਕਿਹਦਾ ਫਰਜ਼ ਹੈ? ਸੁਣ ਕੇ ਅਸੀਂ ਛੱਡ ਦਿੰਦੇ ਹਾਂ ਵੀ ਇਹਨਾਂ ਦਾ ਕੰਮ ਆ, ਬੋਲਦੇ ਆ, ਪਰ ਬੜਾ ਦੁੱਖ, ਦਿਲ ਦੁਖਦਾ ਜਦੋਂ ਗੁਰੂ ਵਾਸਤੇ ਸਾਡੇ ਕੋਲ ਸਮਾਂ ਨਹੀਂ ਹੈ। ਕਿੰਨੇ ਘਰ, ਕਿੰਨੇ ਘਰ ਸਾਹਮਣੇ ਗੁਰਦੁਆਰਿਆਂ ਦੇ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਉਹ ਤਾਂ ਸਹਾਇਤਾ ਕਰਦਾ। ਅਸੀਂ ਵਪਾਰ ਮਨ ਦੇ ਵਿੱਚ ਉਹੀ ਚੀਜ਼ਾਂ ਰੱਖੀਆਂ ਹੋਈਆਂ। ਗੁਰੂ ਸਾਹਿਬ ਕਹਿੰਦੇ ਜਿਹੜਾ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਦਾ, ਚਰਨ ਕਮਲ ਜਨ ਕਾ ਆਧਾਰੋ, ਆਠ ਪਹਿਰ ਹਰ ਨਾਮ ਵਪਾਰੋ। ਅੱਠੇ ਪਹਿਰ ਪਰਮੇਸ਼ਰ ਦੇ ਨਾਮ ਨਾਲ ਜੁੜਦਾ। ਸਹਿਜ ਆਨੰਦ ਗਾਵੇ ਗੁਣ ਗੋਬਿੰਦ, ਪ੍ਰਭ ਨਾਨਕ ਸਰਬ ਸਮਾਇਆ ਜੀਉ। ਉਹ ਆਤਮਿਕ ਡੋਲਤਾ ਵਿੱਚ, ਆਨੰਦ ਦੇ ਵਿੱਚ ਪਰਮਾਤਮਾ ਦੇ ਗੁਣ ਗਾਉਂਦਾ ਤੇ ਉਹ ਉਹਦੇ ਗੁਣ ਗਾਉਂਦਾ ਜਿਹੜਾ ਸਰਬ ਸਮਾਹਿਆ ਜੀਉ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਜਿੰਨਾ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ, ਸਾਨੂੰ ਪਿਆਰ ਬਣੇਗਾ, ਸਾਡਾ ਇੱਜ਼ਤ ਬਣੇਗੀ, ਸਾਡੇ ਜੀਵਨ ਦੇ ਵਿੱਚ ਸਾਨੂੰ ਸਿੱਖਣ ਦਾ ਵੀ ਲਗਨ ਪੈਦਾ ਜੀਵਨ ਦੇ ਵਿੱਚ ਹੋਏਗੀ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਲਾ ਰਾਗ ਗੁਰ ਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।